ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਪਹੁੰਚੇ ਹਾਂ ਸਹੌਲੀ ਮੋਟਰ ਤੇ ਰੋਟੀ ਲੈ ਕੇ। ਚੱਲਦਾ ਜੀ ਸਪਰੇਅ ਦਾ ਕੰਮ, ਆਲੇ ਦੁਆਲੇ ਕਲੋਰੋ ਪਾ ਰਹੇ ਹਾਂ ਤੇ ਪਾਣੀ ਬੰਦ ਕਰਨਾ। ਆ ਦੇਖੋ ਸਪਰੇਅ ਚੱਲਦੀ ਆ ਪੱਕੀਆਂ ਵੱਟਾਂ ਦੇ ਲਵੇ ਲਵੇ ਸਿਉਂਕ ਤੋਂ। ਲਾਣੇਦਾਰ ਲੱਗਿਆ ਹੋਇਆ ਛੋਟੇ ਪੰਪ ਨਾਲ ਹੱਥਾਂ ਵਾਲੇ ਨਾਲ ਕਰਨ। ਹਵਾ ਚੱਲ ਰਹੀ ਹੈ ਤੇ ਉਹਤੋਂ ਬਾਅਦ ਕਰਨਾ ਪਾਣੀ ਬੰਦ। ਪਾਣੀ ਤਾਂ ਕਈ ਦਿਨ ਦਾ ਬੰਦ ਕਰਿਆ ਹੋਇਆ, ਸਮਝ ਲਓ ਵੀ ਮੋਟਰਾਂ ਤਾਂ ਚਲਾਈਆਂ ਨਹੀਂ ਗੀਆਂ ਤੇ ਉਰੇ ਥੋੜ੍ਹਾ ਮੋਟਾ ਮੀਂਹ ਪੈ ਜਾਂਦਾ ਤੇ ਜ਼ਮੀਨ ਪਾਣੀ ਵੀ ਘੱਟ ਖਾਂਦੀ ਆ। ਛਰਾਟਾ ਜਿਹਾ ਪੈ ਜਾਂਦਾ, ਆਪਣੇ ਪਿੰਡ ਨਹੀਂ ਪੈਂਦਾ, ਉਰੇ ਤਾਂ ਪੈ ਜਾਂਦਾ ਸਿਉਂਕ ਤੋਂ। ਲਓ ਜੀ ਮਿੱਤਰੋ, ਕਰੋ ਚੈੱਕ, ਇਹ ਆਪਣਾ ਹੈਗਾ ਜੀ ਪੰਦਰਾਂ ਸੌ ਨੌ ਝੋਨਾ ਤੇ ਐਦਾਂ ਦਾ ਬੂਝਾ ਤੁਹਾਡੇ ਸਾਹਮਣੇ ਆ। ਰੋਡ ਦੇ ਪਲਾ ਲਵੇ ਵਾਲਾ ਪਲਾਟ ਆ ਆਪਣਾ। ਕਰੋ ਚੈੱਕ, ਕੋਈ ਵੀ ਰਲਾ ਡੱਕਾ ਨਹੀਂ ਹੈਗਾ ਇਹਦੇ ਚ, ਓਕੇ ਦੀ ਰਿਪੋਰਟ ਆ, ਪੂਰਾ ਗੁੱਡ ਹੈ, ਘੈਂਟ ਹੈ। ਬਾਕੀ ਤੁਸੀਂ ਦੱਸਣਾ ਕਿੱਦਾਂ ਦਾ। ਕੱਦ ਕਾਠ ਵੀ ਠੀਕ ਹੈ ਤੇ ਰੇਹ ਵੀ ਮਿੱਤਰੋ ਤਿੰਨ ਲੱਗ ਗਏ ਇਹਨੂੰ ਯੂਰੀਏ। ਹਰੇਕ ਯੂਰੀਏ ਨਾਲ ਆਪਾਂ ਨੇ ਕੋਈ ਨਾ ਕੋਈ ਮਸਾਲਾ ਮਾੜਾ ਮੋਟਾ, ਦਵਾਈਆਂ ਤੁਹਾਨੂੰ ਦਿਖਾਈਆਂ ਨੇ ਵੀਡੀਓ ਦੇ ਵਿੱਚ ਪਾਈਆਂ ਨੇ। ਹਾਂਜੀ, ਪਹੁੰਚੇ ਆਪਾਂ ਸਕੂਲ 'ਚ ਅੱਜ, ਮੀਟਿੰਗ ਸੀਗੀ ਪ੍ਰਵਾਸ ਸਿੰਘ ਦੀ, ਦਿੱਲੀ ਪਬਲਿਕ ਸਕੂਲ। ਜੀ ਮਿੱਤਰੋ ਕਰੋ ਚੈੱਕ ਪਿੰਡ ਵਾਲਾ ਝੋਨਾ, ਇਹਦੇ 'ਚ ਵੀ ਮਿੱਤਰੋ ਤਿੰਨ ਰੇਹ ਪੈ ਗਏ, ਛੱਬੀ ਦੇ ਪਲਾਟ ਨੇ। ਬੜ ਗੁੱਜਰਾਂ ਵਾਲੀ ਮੋਟਰ ਹਾਂ, ਰੋਡ ਵਾਲਾ ਪਲਾਟ ਇੱਧਰ ਜਿਹੜੇ ਸਫੈਦਿਆਂ ਨੂੰ ਜਿਹਾ ਲੱਗਦਾ ਉਰੇ। ਆਹ ਪਲਾਟ ਹੈਗਾ ਨੀਚੇ ਵਾਲਾ, ਛੇ ਕਿੱਲੇ ਜਿਹੜੇ ਸਾਰਿਆਂ ਨਾਲੋਂ ਬਾਅਦ ਚ ਵੱਢੀ ਆਪਾਂ ਮੱਕੀ, ਉਦੋਂ ਬਾਅਦ ਚ ਵੱਢੀ ਦੀ ਨਵੀਂ ਮੋਟਰ ਤੇ।
ਇਹ ਵੱਢੀ ਦੀ ਆਪਾਂ ਚੈਨ ਵਾਲੀ ਮਸ਼ੀਨ ਨਾਲ, ਉਹ ਪਲਾਟ ਆ ਜਦੋਂ ਮੀਂਹ ਪਿਆ ਸੀਗਾ। ਅੱਜ ਬਹੁਤ ਗਰਮੀ ਸੀ, ਬਹੁਤ ਕੈੜਾ ਦਿਨ ਸੀ, ਬਹੁਤ ਧੁੱਪ ਤੇਜ਼ ਸੀਗੀ। ਵੱਟਾਂ ਵੁੱਟਾਂ ਆਪਣੀਆਂ ਸਾਰੀਆਂ ਸਾਫ਼ ਨੇ, ਤੁਹਾਨੂੰ ਪਤਾ ਹੀ ਆ। ਖਾਲ ਵੀ ਇਹ ਸਾਰੇ ਪਲਾਟ ਦਾ ਕੱਦੂ ਕਰਕੇ ਬਾਅਦ ਚ ਤਵੀਆਂ ਵਾਲੇ ਜਿੰਦੇ ਨਾਲ ਵੱਟਾਂ ਪਾਈਆਂ ਨੇ, ਤਾਂ ਏਕਣ ਵਿੰਗ ਧੜਿੰਗੀਆਂ ਜਿਹੀਆਂ ਨੇ, ਕਿਉਂ ਇਹ 'ਚ ਸਾਰੇ ਪਲਾਟ 'ਚ ਪਾਣੀ ਸੀਗਾ। ਬਾਅਦ ਮੇਂ ਆਪਾਂ ਨੇ ਫਿਰ ਆਪਣੇ ਮਿੱਟੀ ਲਵਾਤੀ ਉੱਤੇ ਜਿਵੇਂ ਤੀਗੀਆਂ। ਆਹ ਪੱਕਾ ਹੀ ਖਾਲ ਹੈ, ਦੋਏ ਮੋਟਰਾਂ ਦਾ ਪਾਣੀ ਆਉਂਦਾ ਇਹਦੇ 'ਚ। ਇਹ ਪੱਕਾ ਹੀ ਆ, ਉਹ ਡੇਕ ਤੱਕ ਤੇ ਉਧਰੋਂ ਇੱਧਰ ਨੂੰ ਮੁੜ ਜਾਂਦਾ। ਟਟੀਰੀਆਂ ਦਾ ਕੋਈ ਰੌਲਾ ਪੈ ਗਿਆ ਲੱਗਦਾ, ਬਹੁਤ ਜ਼ਿਆਦੇ ਗਾਹ ਪਾਉਂਦੀਆਂ ਨੇ, ਜਾਂ ਫਿਰ ਇਹਨਾਂ ਦਾ ਕੋਈ ਬੱਚਾ ਬੁੱਚਾ ਖੋ ਗਿਆ। ਆਹ ਲੱਗਦਾ ਇੱਕ ਫਿਰਦਾ, ਆਹ ਦੇ ਦੂਸਰੀ ਆ ਬੈਠੀ ਆ ਇੱਧਰ। ਆਹ ਦੇ ਉੱਡ ਗਈ। ਮਿੱਤਰੋ, ਚੌਥਾ ਰੇਹ ਲੱਗੇ ਨੇ ਪਾਉਣ ਪਦਾਨ ਪਾ ਕੇ ਲੱਲਣ ਬਾਈ ਤੇ ਨਵਾਂ ਬੰਦਾ। ਮੌਸਮ ਵੀ ਵਧੀਆ ਹੋ ਗਿਆ ਤੇ ਹਵਾ ਚੱਲਦੀ ਆ। ਤੇ ਇਦਾਂ ਦਾ ਹੈਗਾ ਝੋਨਾ ਇਹ। ਜੀ ਮਿੱਤਰ, ਖਲ ਪਾ ਰਹੇ ਆ ਸਰੋਂ ਦੀ, ਦੇਸੀ ਖਲ ਯੂਰੀਏ ਚ ਮਿਲਾ। ਇਹ ਤੀਸਰਾ ਰੇਹ ਆ ਹਨਾ ਲੱਲਣਾ, ਤੀਸਰਾ ਰੇਹ ਪਾ ਰਹੇ ਆ ਜੀਰੀ ਨੂੰ ਪਰਲੀ ਨੂੰ। ਤੇ ਆਹ ਕਰੋ ਚੈੱਕ, ਖਲ ਮਿਲਾ ਲਈ ਦੇਸੀ ਖਲ ਸਰੋਂ ਦੀ ਪੰਦਰਾਂ ਕਿਲੋ ਸੋਲਾਂ ਕਿਲੋ ਕਿੱਲੇ ਦੀ ਬਾ ਇੰਨੀ ਕੁ ਪਾ ਰਹੇ ਆ, ਪੰਦਰਾਂ ਸੋਲਾਂ। ਇੱਧਰ ਪਾਈ ਆ ਦੋ ਕਿਆਰਿਆਂ 'ਚ ਪਦਾਨ, ਇਹਨਾਂ ਨੂੰ ਚੌਥਾ ਰੇਹ ਲੱਗ ਗਿਆ ਤੇ ਉਹ ਝੋਨਾ ਲੇਟ ਲਾਇਆ, ਉਹਨੂੰ ਤੀਸਰਾ ਚੱਲ ਰਿਹਾ। ਦੋ ਕਿਆਰੇ ਪਰਲੇ ਤਿੰਨ ਥੈਲੇ ਟੋਟਲ ਲਿਆਂਦੇ ਦੀ, ਡੇਢ ਡੇਢ ਥੈਲੇ ਦਾ ਪਾਤਾ। ਦੇਖੋ ਤਿੰਨੇ ਥੈਲੇ ਪਏ ਨੇ। ਤਿੰਨ ਕਿੱਲਿਆਂ ਦਾ ਪਲਾਟ ਆ ਇਹ ਲੰਬਾ।
ਇਹ ਆਪਾਂ ਨੂੰ ਆਪਾਂ ਕਦੇ ਪਾਈ ਨਹੀਂ ਤੀ, ਪਹਿਲੀ ਵਾਰੀ ਪਾ ਰਹੇ ਆ, ਕਿਉਂਕਿ ਸਹੌਲੀ ਜਿੰਨੇ ਵੀ ਉੱਥੇ ਪੂਛਾ ਲਾਈ ਆ ਵੀਰਾਂ ਨੇ, ਤੀਜੇ ਰੇਹ ਨਾਲ ਪਦਾਨ ਦੀ ਜਗ੍ਹਾ ਤੇ ਖਲ ਪਾਉਂਦੇ ਆ। ਕਹਿੰਦੇ ਪਸਾ ਕੇ ਲਿਆ ਕੇ ਤੀਹ ਰੁਪਏ ਮਿਲਦੀ ਆ ਖਲ ਤੇ ਡੇਢ ਦੋ ਰੁਪਏ ਪੈਂਦੀ ਆ ਪਸਾਈ ਤੇ ਬੱਤੀ ਕੁ ਰੁਪਏ ਪੈ ਜਾਂਦੀ ਆ। ਕਹਿੰਦੇ ਪੰਦਰਾਂ ਕਿਲੋ ਕਿੱਲੇ ਦੀ ਪਾ ਰਹੇ ਆ ਤੇ ਆਪਾਂ ਵੀ ਟਰਾਇਲ ਏ ਕੀਤਾ ਇਹ, ਦੇਖਦੇ ਆ ਵੀ ਕੀ ਹੁੰਦਾ ਹਿਸਾਬ ਕਿਤਾਬ। ਪਦਾਨ ਦੀ ਜਗ੍ਹਾ ਪਾ ਰਹੇ ਨੇ ਲੋਕ ਉੱਥੇ ਤੇ ਆਪਾਂ ਤਾਂ ਚਲੋ ਤੀਸਰੇ ਰੇਹ ਨਾਲ ਯੂਰੀਏ 'ਚ ਮਿਲਾ ਕੇ ਪਾਤੀ। ਦੱਸਾਂਗੇ ਤੁਹਾਨੂੰ ਕੀ ਰਿਜ਼ਲਟ ਆਉਂਦਾ ਇਹਦਾ। ਹੁਣ ਉਹਨਾਂ ਨੂੰ ਵੀਰਾਂ ਨੂੰ ਪਾਉਂਦਿਆਂ ਨੂੰ ਕੋਈ ਸੱਤ ਅੱਠ ਸਾਲ ਹੋ ਗਏ। ਉੱਥੇ ਤਕਰੀਬਨ ਸਾਰਿਆਂ ਨੇ ਪਾਈ ਆ ਸੌਲੀ, ਜਿੰਨੀ ਵੀ ਪੂਛਾ ਲਾਈ ਆ ਸਾਰਿਆਂ ਨੇ ਇੱਕ ਗੱਟੇ ਨਾਲ ਤੇ ਪੰਦਰਾਂ ਕਿਲੋ ਖਲ ਸਰੋਂ ਵਾਲੀ ਮਿਲਾ ਕੇ। ਤੀਸਰਾ ਬੰਦਾ ਕਰਦਾ ਘਰੇ ਪਸ਼ੂਆਂ ਦਾ ਤੇ ਦੋ ਜਾਣੇ ਪਾਉਂਦੇ ਨੇ ਖਾਦ। ਮੌਸਮ ਤੁਹਾਡੇ ਸਾਹਮਣੇ ਆ, ਦੇਖੋ ਉੱਤੇ ਬੱਦਲਵਾਈ ਤੇ ਪਾ ਦੇਣਗੇ। ਦੋ ਝੋਲੀਆਂ ਲੈ ਗਏ, ਡੇਢ ਥੈਲਾ ਸੀਗਾ ਤੇ ਦੋ ਜਾਂ ਤਿੰਨ ਹੋਰ ਹੋਣਗੀਆਂ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਖੇਤੀ ਬਾਰੇ ਜਾਣਕਾਰੀ ਲਈ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਇੱਦਾਂ ਦੀਆਂ ਨਵੀਆਂ ਵੀਡੀਓ ਤੁਹਾਡੇ ਲਈ ਆਉਂਦੀਆਂ ਰਹਿਣਗੀਆਂ।